ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਦੀਆਂ ਮੁਸ਼ਕਲਾਂ ਵਧੀਆਂ ਦਿਖਾਈ ਦੇ ਰਹੀਆਂ ਨੇ ਕਿਉਂਕਿ ਸਿਮਰਨਜੀਤ ਸਿੰਘ ਮਾਨ ਨੂੰ ਸਹਜਾਦ ਪੱਟੀ ਦੇ ਵੱਲੋਂ ਧਮਕੀ ਦਿੱਤੀ ਗਈ ਹੈ ਜਿਸ ਤੋਂ ਬਾਅਦ ਹੁਣ ਸਹਜਾਦ ਪੱਟੀ ਦੀ ਤੇ ਸਿਮਰਨਜੀਤ ਸਿੰਘ ਮਾਨ ਦੀ ਜੋ ਕਿ ਸਮਾਜ ਸੇਵੀ ਆ ਉਸ ਦਾ ਇੱਕ ਆਡੀਓ ਕਲਿੱਪਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਹਾਲਾਂਕਿ ਇਸ ਆਡੀਓ ਕਲਿੱਪ ਦੀ ਅਸੀਂ ਪੋਸਟਿੰਗ ਨਹੀਂ ਕਰਦੇ ਪਰ ਕਿਹਾ ਜਾ ਰਿਹਾ ਹੈ ਕਿ ਸਿਮਰਨਜੀਤ ਸਿੰਘ ਮਾਨ ਨੂੰ ਸਹਜਾਦ ਪੱਟੀ ਜੋ ਕਿ ਪਾਕਿਸਤਾਨੀ ਹੈ ਤੇ ਉਸ ਦੇ ਵੱਲ ਜਿਹੜੀ ਕਿ ਕਾਲ ਕੀਤੀ ਗਈ ਤੇ ਉਸ ਦੇ ਵਿੱਚ ਜਿਹੜੀ ਕਿ ਅਮਰਤਪਾਲ ਸਿੰਘ ਮਹਿਰੂ ਦੇ ਹੱਕ ਦੇ ਵਿੱਚ ਜਿਹੜਾ ਕਿ ਪਾਕਿਸਤਾਨੀ ਹੈ ਸਹਜਾਦ ਪੱਟੀ ਆਇਆ ਤੇ ਦੂਜੇ ਪਾਸੇ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਭਾਬੀ ਕਮਲਕੌਰ ਦੇ ਕਤਲ ਤੋਂ ਬਾਅਦ ਕਈ ਇੰਟਰਵਿਊ ਕੀਤੀਆਂ ਤੇ ਪ੍ਰੈਸ ਕਾਨਫਰੰਸ ਕੀਤੀ ਜਿਸ ਦੇ ਵਿੱਚ ਉਸ ਨੇ ਅਮਰਤਪਾਲ ਮੈਰ ਦੇ ਖਿਲਾਫ ਜਿਹੜਾ ਕਿ ਬੋਲਿਆ ਗਿਆ ਸੀ ਜਿਸ ਤੋਂ ਬਾਅਦ ਜਿਹੜਾ ਕਿ ਸਮਾਜ ਸੇਵੀ ਸਿਮਰਜਿੰਦਰ ਸਿੰਘ ਮਾਨ ਹੁਜਾ ਕਹਿਣਾ ਕਿ ਉਸ ਨੂੰ ਤੰਗੀ ਦਿੱਤੀ ਗਈ ਹੈ ਅਤੇ ਇਹਦੀ ਸ਼ਿਕਾਇਤ ਵੀ ਜਿਹੜੀ ਕਿ ਪੁਲਸ ਨੂੰ ਦਿੱਤੀ ਗਈ ਦੂਜੇ ਪਾਸੇ ਇੱਕ ਆਡੀਓ ਕਲਿੱਪ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਸਮਾਜ ਸੇਵੀ ਸਿਮਰਜਿੰਦਰ ਸਿੰਘ ਮਾਨ ਅਤੇ ਸਹਜਾਦ ਭੱਟੀ ਦੀ ਗੱਲਬਾਤ ਹੋ ਰਹੀ ਹੈ ਹਾਲਾਂਕਿ ਪੁਸ਼ਟੀ ਨਹੀਂ ਕਰਦੇ ਪਰ ਸੋਸ਼ਲ ਮੀਡੀਆ ਦੇ ਉੱਤੇ ਇਹ ਜਿਹੜੀ ਕਿ ਆਡੀਓ ਕਲਿੱਪ ਕਾਫੀ ਵਾਇਰਲ ਹੋ ਰਹੀ ਆ ਆਓ ਸੁਣਦੇ ਹਾਂ ਕਿ ਇਹਨਾਂ ਦੋਨਾਂ ਦੀ ਕੀ ਗੱਲਬਾਤ ਹੋਈ ਹੈ ਕਿਉਂਕਿ ਜਦੋਂ ਦਾ ਭਾਵੀ ਕਮਲਕ ਉਸ ਤੋਂ ਬਾਅਦ ਜਿਹੜਾ ਕਿ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹਾਲਾਂਕਿ ਸਮਾਮ ਨੂੰ ਲੈ ਕੇ ਦੂਜੇ ਪਾਸੇ ਕਾਰਵਾਈ ਵੀ ਕੀਤੀ ਜਾ ਰਹੀ ਹੈ ਜਿੰਨਾਂ ਵੱਲੋਂ ਭੜਕਾਊ ਕੰਟੈਂਟ ਪਾਇਆ ਜਾ ਰਿਹਾ ਉਹਨਾਂ ਦੇ ਉੱਤੇ ਕਾਰਵਾਈ ਕਰਦੇ ਹੋਏ ਉਹਨਾਂ ਦੇ ਜਿਹੜੇ ਪੇਜ ਨੇ ਉਹਨਾਂ ਦੇ ਸੋਸ਼ਲ ਅਕਾਊਂਟ ਨੇ ਬੰਦ ਕੀਤਾ ਜਾ ਰਿਹਾ ਪਰ ਦੂਜੇ ਪਾਸੇ ਹੁਣ ਦੇਖਿਆ ਜਾ ਰਿਹਾ ਕਿ ਇਸ ਮਾਮਲੇ ਨੇ ਹੋਰ ਤੂਲ ਫੜ ਲਈ ਜਦੋਂ ਸਹਿਜਾਦ ਪੱਟੀ ਦੇ ਵੱਲੋਂ ਸਿਵਰਜ ਸਿੰਘ ਮਾਨ ਨੂੰ ਧਮਕੀ ਦਿੱਤੀ ਆਉ ਸੁਣਦੇ ਹੈ ਆਡੀਓ ਕਲਿੱਪਾ ਕੀ ਕੁਝ ਗੱਲਾਂ ਇਹਨਾਂ ਦੀਆਂ ਹੋਈਆਂ ਹਾਂਜੀ ਸਸਿਕਾ ਸਸਿਕਾ ਜੀ ਆ ਕੌਣ ਬੋਲ ਰਿਹਾ ਮਾਨ ਗੱਲ ਕਰ ਰਹੇ ਜੀ ਮਾਨ ਕਦੀ ਤੇਰੀ ਮੇਰੀ ਜ਼ਿੰਦਗੀ ਚ ਪਹਿਲੇ ਗੱਲ ਹੋਈ ਨਹੀਂ ਜੀ ਕਦੀ ਮੈਂ ਤੇਰੇ ਬਾਰੇ ਸ਼ੁੱਕ ਕੁਰੀ ਗੱਲ ਕੀਤੀ ਹੋਵੇ ਨਹੀਂ ਜੀ ਫਿਰ ਤੂੰ ਮੈਨੂੰ ਛੱਤਰ ਮਾਰਨੇ ਤੇ ਛੱਤਰ ਪਾਜੀ ਦੇਖੋ ਤੁਸੀਂ ਪੰਜਾਬ ਦਾ ਮਾਣ ਕਿਉਂ ਖਰਾਬ ਤੁਸੀਂ ਖਾਲੀਸਾਨੀ ਦਾ ਕਿਉਂ ਉਹ ਕਰਦੇ ਹੋ ਇਹ ਦੱਸੋ ਪਹਿਲਾਂ ਤੁਸੀਂ ਮੈਨੂੰ ਜਿਹਨੇ ਇੱਕ ਕੁੜੀ ਮਾਰਤੀ ਇੱਕ ਸੋਨੇ ਸਰਦਾਰ ਸਾਹਿਬ ਇੱਕ ਬੇਨਤੀ ਸੋਨੇ ਪਹਿਲਾਂ ਬਾਕੀ ਤੁਹਾਡੀ ਸੁਣ ਲਾਂਗਾ ਸਰ ਤੇਰੀ ਸੁਣ ਨਾ ਮੇਰੀ ਸੁਣ ਨਾ ਹਾਂ ਜੀ ਇਹ ਨੂੰ ਤੇ ਨੂੰ ਨਹੀਂ ਪਤਾ ਕਿ ਮੈਂ ਪਾਕਿਸਤਾਨੀ ਆ ਮੈਂ ਇੰਡੀਆ ਨਹੀਂ ਆ ਸਕਦਾ ਹਾਂਜੀ ਠੀਕ ਹੈ ਹਾਂਜੀ ਮੇਰਾ ਪਾਪਾ ਜਦੋਂ ਕਿਸੇ ਵੀ ਚੀਜ਼ਾਂ ਦਾ ਨਾ ਪਤਾ ਹੋਵੇ ਨਾ ਤੇ ਐਵੇਂ ਮੂੰਹ ਚੱਕ ਕੇ ਦਿਓ ਨਹੀਂ ਕਰਦੀਦਾ ਹੁੰਦਾ ਕਿ ਮੈਂ ਛਿੱਤਰ ਮਾਰਾਂਗਾ ਮੈਂ ਇਹ ਕਰਾਂਗਾ ਮੈਂ ਉਹ ਕਰਾਂਗਾ ਸਿਰਫ ਚਾਰ ਵੀਊ ਸ਼ੂਜ਼ ਦੇ ਚੱਕਰ ਵਿੱਚ ਮੈਂ ਤੇ ਤੇਰੀ ਵੀਡੀਓ ਹੁਣ ਭੇਜੀ ਮੈਂ ਕਿ ਚਲੋ ਮੈਂ ਭਾਈ ਨੂੰ ਕਾਲ ਕਰਕੇ ਪੁੱਛਣਾ ਕਿ ਵੀ ਕਿਸ ਵਜ੍ਹਾ ਤੋਂ ਤੂੰ ਛਿੱਤਰ ਮਾਰਨੇ ਨੇ ਜਿਸ ਤੇ ਤੂੰ ਮਾਰ ਸਕਨੇ ਛਿੱਤਰ ਨਾ ਮੇਰਾ ਭਰਾ ਤੂੰ ਪਾਕਿਸਤਾਨ 'ਚ ਆ ਸਕਨਾ ਨਾ ਮੈਂ ਇੰਡੀਆ ਆ ਸਕਨਾ ਵਾ ਅਗਰ ਤੇਰੇ 'ਚ ਦਮ ਹੈ ਗਈ ਛੇਤਰ ਮਰਨ ਦਾ ਤੇ ਪੁਰਤਗਾਲ ਦਾ ਮੈਕਸੀਕੋ ਦਾ ਦੁਬਈ ਦਾ ਕਿਸੇ ਜਗ੍ਹਾ ਦਾ ਤੂੰ ਟਾਈਮ ਰੱਖ ਲੈ ਮੈਂ ਉੱਥੇ ਆ ਜਾਂਗਾ ਮੈਂ ਵੇਖਦਾ ਵਾਂ ਮੇਰਾ ਭਰਾ ਤੇਨੂੰ ਕਿ ਤੂੰ ਛੇਤਰ ਮਰਨ ਜੋਗਾ ਹੈ ਜਾਂ ਨਹੀਂ ਹੈ ਕੋਈ ਗੱਲ ਨਹੀਂ ਤੁਸੀਂ ਇਹ ਦੱਸੋ ਪਹਿਲਾਂ ਤੁਹਾਡੀ ਗੱਲ ਸਾਰੀ ਮਨਜ਼ੂਰ ਹੈ ਠੀਕ ਹੈ ਮੈਨੂੰ ਇਹ ਦੱਸੋ ਤੇ ਚ ਮੈਂ ਗਲਤ ਕੀ ਕੀਤਾ ਜੋ ਗਲਤ ਕੀ ਕੀਤਾ ਤੁਸੀਂ ਅੰਮ੍ਰਿਤਪਾਲ ਮਹਿਰੋ ਦੀ سپورਟ ਕਰਦੇ ਹੋ ਨਹੀਂ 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 ਤੁਹਾਡਾ ਪਾਕਿਸਤਾਨ ਦਾ ਸਾਡਾ ਕੋਈ ਇੰਡੀਆ ਦਾ 1 ਮਿੰਟ 1 ਮਿੰਟ ਸਾਡਾ ਇੰਡੀਆ ਦਾ ਬੰਦਾ ਕੋਈ ਪਾਕਿਸਤਾਨ ਨੂੰ ਕੋਈ ਥ੍ਰੈਟ ਦਿੰਦਾ ਕੋਈ ਨਹੀਂ ਤੁਸੀਂ ਕਿਉਂ ਪੰਜਾਬ ਨੂੰ ਥ੍ਰੈਟ ਕਰਦੇ ਹੋ ਤੁਸੀਂ ਪਹਿਲਾਂ ਉਹਦਾ ਬਲਸਟ ਕੀਤਾ ਤੇਰੇ ਤੇ ਪੰਜਾਬ 'ਚ ਬੈ ਕੇ ਇਸਲਾਮ ਨੂੰ ਖਾਨਾ ਕਾਬਾ ਦੀਆਂ ਤਸਵੀਰਾਂ ਲਾ ਕੇ ਸਾਰਾ ਕੁਝ ਕੀਤਾ ਜਾਂਦਾ ਹੈ ਉਦੋਂ ਤੁਹਾਡੇ ਕੋਲ ਉਹਨਾਂ ਨੂੰ ਜਿਹੜੇ ਤੁਹਾਡੇ ਘਰੇ ਬੈਠੇ ਨੇ ਉਹਨਾਂ ਨੂੰ ਛਿੱਤਰ ਨਹੀਂ ਵਜਦੇ ਦੇਖੋ ਪੱਟੀ ਸਾਹਿਬ ਮੇਰੀ ਗੱਲ ਸੁਣਿਓ ਦੇਖੋ ਇਸਲਾਮ ਨੂੰ ਪੰਜਾਬ ਚ ਕੋਈ ਮਾੜਾ ਕਹਿੰਦਾ ਤਾਂ ਮੈਂ ਉਹਦਾ ਵਿਰੋਧ ਕਰਦਾ ਕੋਈ ਤੁਹਾਨੂੰ ਮਾੜਾ ਨਹੀਂ ਕਹਿੰਦਾ ਨਾ ਮੁਸਲਿਮ ਨੂੰ ਜਿਨ੍ਹਾਂ ਦੇ ਘਰੇ ਮੈਂ ਗ੍ਰਨੇਡ ਮਾਰਿਆ ਹੈ ਉਹਨਾਂ ਨੂੰ ਤੁਸੀਂ ਤੇ ਉਹਨਾਂ ਨੂੰ ਤੇ ਸਿਕਿਉਰਟੀਆਂ ਦਿੱਤੀਆਂ ਨੇ ਉਹਨਾਂ ਨੂੰ ਤੇ ਹਿੰਮਤ ਮਿਲ ਗਈ ਕਿ ਸਾਨੂੰ ਤੇ ਹੁਣ ਗਨ ਮੈਨੂੰ ਵੀ ਮਿਲ ਗਏ ਨੇ ਸਾਰਾ ਕੁਝ ਹੋ ਗਿਆ ਅਗਰ ਉਹ ਪੰਜਾਬ ਦੇ ਵਿੱਚ ਨਾ ਰਹਿੰਦਾ ਹੁੰਦਾ ਤੇ ਮੈਂ ਐਲਫੀ ਆਲਾ ਨਾ ਉੱਥੇ ਸਿਟਵਾਂਦਾ ਮੈਂ ਦੂਜਾ ਸਿਟਵਾਂਦਾ ਕਿ ਪੂਰਾ ਮੱਲਾ ਉੱਡਦਾ ਠੀਕ ਹੈ ਮੈਨੂੰ ਨਹੀਂ ਫਿਰ ਤੁਸੀਂ ਇਹ ਇਹ ਚੰਗਾ ਇਹ ਤੁਸੀਂ ਚੰਗਾ ਕੰਮ ਕਰਦੇ ਹੋ ਚੰਗਾ ਸੋਧਦੇ ਹੋ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੋ ਇਹ ਦੱਸੋ ਪਹਿਲਾਂ ਤੁਸੀਂ ਪੰਜਾਬ ਦਾ ਮਾਹੌਲ ਨਹੀਂ ਖਰਾਬ ਪੰਜਾਬ ਦਾ ਮਾਹੌਲ ਜਿਹੜੀ ਨੰਗੀਆਂ ਹੋ ਕੇ ਤੁਹਾਡਾ ਵਿਰਸਾ ਇਹਨੂੰ ਪੰਜਾਬੀ ਨੂੰ ਖਰਾਬ ਕੀ ਦੇਖ ਲੋ ਬਾਈ ਜੀ ਮੇਰੀ ਗੱਲ ਸੁਣਿਓ ਬਾਈ ਜੀ ਮੇਰੀ ਗੱਲ ਸੁਣਿਓ ਨਹੀਂ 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 ਤੁਹਾਡੀ ਗੱਲ ਐਗਰੀ ਆ ਕਿਹੜਾ ਕਿਹੜਾ ਪੰਜਾਬੀ ਔਰ ਮੈਨੂੰ ਇੱਕ ਮਿੰਟ ਹਾਂਜੀ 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 ਪੰਜਾਬੀ ਤੇ ਪੰਜਾਬੀ ਤੇ ਮੁਸਲਮਾਨ ਨੇ ਹਮੇਸ਼ਾ ਧੀਆਂ ਪੈਣਾ ਦੇ ਸਿਰਾਂ ਤੇ ਚੁੰਨੀ ਦਿੱਤੀ ਹੈ ਨਾ ਹਾਂਜੀ ਕਿਹੜਾ ਪੰਜਾਬੀ ਹੈ ਜਿਹੜਾ ਇੰਟਰਨੈਟ ਦੇ ਉੱਤੇ ਬਹਿ ਕੇ ਇਹ ਕਹਿੰਦਾ ਹੈ ਜਨਾਨੀਆਂ ਨੂੰ ਕਿ ਕੋਦੀ ਹੋ ਜਾ ਐਵੇਂ ਤੇ ਪੰਜਾਬੀਆਂ ਦੇ ਘਰੇ ਗ੍ਰਨੇਡ ਨਹੀਂ ਜਾਏਗਾ ਤੇ ਹੋਰ ਕੀ ਜਾਏਗਾ ਮੈਂ ਨਹੀਂ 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 ਗ੍ਰਨੇਡ ਕਿਸ ਗੱਲ ਦੀ ਤੁਸੀਂ ਕਹਿ ਰਹੇ ਹੋ ਕਦੇ ਨੰਗਿਆਂ ਦੀ ਗੱਲ ਕਰਦੇ ਹੋ ਕਦੇ ਗ੍ਰਨੇਡ ਹੀ ਪਹਿਲਾਂ ਇੱਕ ਆਪਾਂ ਗੱਲ ਕਲੀਅਰ ਕਰ ਪੱਟੀ ਸਾਹਿਬ ਪੱਟੀ ਸਾਹਿਬ ਇੱਕ ਮੇਰੀ ਗੱਲ ਸੁਣ ਲਿਓ ਬੇਨਤੀ ਕਿਸੇ ਲੇਡੀਜ਼ ਦੇ ਹੱਥ ਪਾਉਣਾ ਕਿੱਡੀਕ ਸ਼ਾਬਾਸ਼ੀ ਇਹ ਦੱਸੋ ਪਹਿਲਾਂ ਤੁਸੀਂ ਮੈਨੂੰ ਛ ਲੇਡੀਜ਼ ਨੂੰ ਮਾਰ ਦੇਣਾ ਉਹ ਆਪਣਾ ਘਰ ਦਾ ਗੁਜ਼ਾਰਾ ਕਰਦੀ ਯਾਰ ਪੰਜਾਬ ਚ ਹੋਰ ਮੁੱਦੇ ਬਹੁਤ ਨੇ ਹੋਰ ਕੁੜੀਆਂ ਨੇ ਉਹਨੂੰ ਸਮਝਾਇਆ ਜਾ ਸਕਦਾ ਕੱਲ ਮੈਂ ਤਿੰਨ ਪੇਜ ਬੰਦ ਕਰਾਏ ਕੱਲ ਸਾਈਬਰ ਦੇ ਕੰਪਲੀਟ ਕਰਕੇ ਤਿੰਨ ਪੇਜ ਬੰਦ ਕਰਾਏ ਉਹਨਾਂ ਨੂੰ ਸਮਝਾਇਆ ਉਹਨਾਂ ਨੂੰ ਬੜੀ ਵਾਰੀ ਸਮਝਾਇਆ ਗਿਆ ਉਹ ਨਹੀਂ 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 ਗਲਤ ਦੇਖੋ ਅਮਰਪਾਲ ਮੈਨੂੰ ਤੁਸੀਂ ਹੱਕ ਨਹੀਂ ਨਹੀਂ ਮੈਂ ਸਿਰਫ ਇਹ ਜਿਹੜੇ ਜਿਹੜੇ ਬੰਦੇ ਦਾ ਤੁਸੀਂ ਜਿਹੜੀ ਵਜ੍ਹਾ ਤੋਂ ਮੇਰੇ ਤੇ ਗਰਨੇਟ ਵਾਲੀ ਚੀਜ਼ ਪਈ ਹੋਈ ਹੈ ਨਾ ਮੇਰਾ ਭਰਾ ਹਾਂਜੀ ਉਹ ਮੈਂ ਤੁਹਾਨੂੰ ਦੱਸੀਏ ਕਿ ਉਹਦਾ ਨਾਂ ਤੇ ਕੋਈ ਪੇਚ ਬੰਦ ਹੋਇਆ ਤੁਸੀਂ ਇੱਕ ਵਾਰੀ ਉਸ ਬੰਦੇ ਦਾ ਪੇਚ ਵੇਖਿਆ ਜਾ ਕੇ ਕਦੀ ਕਿਹੜੇ ਦਾ ਜੀ ਰੋਜ਼ਰ ਦਾ ਕਿਹਦਾ ਜੀ ਕਿਦਾਂ ਰੋਜ਼ਰ ਦਾ ਜਿਹਦੇ ਘਰ ਘਟਨੇ ਜਿਹਦੇ ਯੂਟਿਊਬਰ ਯੂਟਿਊਬਰ ਦੀ ਗੱਲ ਕਰ ਯੂਟਿਊਬਰ ਵਾਲੇ ਦੀ ਨਾ ਹਾਂ ਉਹਦਾ ਕਦੀ ਜਾ ਕੇ ਪੇਚ ਵੇਖਿਆ ਤੁਸੀਂ ਉਹਨੇ ਗਲਤ ਤਾਂ ਨਹੀਂ ਬੋਲਿਆ ਬਾਈ ਜੀ ਤੁਹਾਨੂੰ ਕੋਈ ਗਲਤ ਤਾਂ ਨਹੀਂ ਬੋਲਿਆ ਉਹਨੇ ਦੱਸੋ ਮੈਨੂੰ ਰ ਮੈਨੂੰ ਗਲਤ ਨਹੀਂ ਬੋਲਿਆ ਮੇਰੇ ਇਸਲਾਮ ਦੇ ਬਾਰੇ ਨਹੀਂ ਨਹੀਂ ਜੇ ਇਸਲਾਮ ਸੁਣੋ ਜੇ ਇਸਲਾਮ ਨੂੰ ਬੋਲਿਆ ਨਾ ਤਾਂ ਮੈਂ ਕੰਪਲੀਟ ਦਊਗਾ ਉਹਦੀ ਕੰਪਲੀਟ ਜੇ ਇਸਲਾਮ ਨੂੰ ਮੁਸਲਮ ਜਾਂ ਹਿੰਦੂ ਕਿਸੇ ਨੂੰ ਵੀ ਧਰਮ ਦੀ ਫਲਾਣੀ ਨਫ਼ਰਤ ਕਰ ਰਿਹਾ ਨਾ ਉਹ ਡੀਐਸਪੀਆ ਤੁਹਾਡੇ ਡੀਐਸਪੀਆ ਨੂੰ ਮੇਲਾ ਕਰ ਕਰ ਮਰ ਗਏ ਆ ਵਾ ਮੈਂ ਉਹਨਾਂ ਕੋਈ ਗੱਲ ਨਹੀਂ ਦੇਖੋ ਕੋਈ ਇਸਲਾਮ ਨੂੰ ਕੋਈ ਗਲਤ ਇੱਕ ਸਾਲ ਉਹਨੇ ਮੈਨੂੰ ਕਾਰਾ ਲਾਇਆ कि मैं उनू पूरे ਤੁਹਾਡੇ ਇੱਦੇ ਜਲੰਧਰ ਦੇ ਐਸਪੀ ਨੂੰ ਪ੍ਰੂਫ ਦਿੱਤੇ ਸਾਰ ਕੋਈ ਦਿੱਤਾ ਉਹ ਐਸਪੀ ਨੇ ਮੈਨੂੰ ਇੱਕ ਸਾਲ ਲਾਰੇ ਲਾਈ ਰੱਖੇ ਮੈਂ ਦੇਣਾ ਪਰਚਾ ਮੈਂ ਦੇਣਾ ਪਰਚਾ ਮੈਂ ਜੀ ਕਰਨਾ ਮੈਂ ਉਹ ਜੀ ਕਰਨਾ ਉਹਨੇ ਕੱਖ ਨਹੀਂ ਕੀਤਾ ਫਿਰ ਜਾ ਕੇ ਮੈਂ ਮਜਬੂਰ ਹੋ ਕੇ ਕੰਮ ਕੀਤਾ ਨਹੀਂ ਨਹੀਂ ਫਿਰ ਤਰੀਕਾ ਨਹੀਂ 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 ਤੁਸੀਂ ਤੁਹਾਡੇ ਦੇਖੋ ਤੁਹਾਡੇ ਇੱਡੇ ਸੈੱਲ ਹੈਗੇ ਉਹਨੇ ਤੁਹਾਡੇ ਐਸਪੀ ਨੇ ਕਿਉਂ ਨਹੀਂ ਸੁਣੀ ਤੁਹਾਡੀ ਇਹ ਦੱਸੋ ਪਹਿਲਾਂ ਸੁਣੂੰਗਾ ਜੇ ਤੁਸੀਂ ਤਰੀਕੇ ਨਾਲ ਗੱਲ ਕਰੋਗੇ ਨਾ ਮੇਲ ਕਰੋ ਉਹ ਇੱਕ ਗੱਲ ਦੱਸ ਵੀ ਮੈਂ ਉੱਥੇ ਇੰਡੀਆ ਆ ਕੇ ਉਹਦੇ ਪੈਰਾਂ 'ਚ ਬਹਿ ਜਾਵਾਂ ਫੋਨ ਤੇ ਹੀ ਬੰਦਾ ਕਹਿੰਦਾ ਹੈ ਨਾ ਕਿ ਸਾਰ ਐਸ ਪ੍ਰੂਫ ਨੇ ਇਹ ਬੰਦਾ ਸੋਸ਼ਲ ਮੀਡੀਆ ਤੇ ਬੈ ਕੇ ਇਸਲਾਮ ਟਾਰਗੇਟ ਕਰਦਾ ਪਿਆ ਕੱਲ ਨੂੰ ਅਸੀਂ ਕੁਝ ਕਰਾਂਗੇ ਫਿਰ ਚੀਕਾਂ ਵੱਜਣਗੀਆਂ ਅੱਜ ਤੱਕ ਕੋਈ ਮੈਂ ਨਾ ਸਭ ਇੰਡੀਆ ਦੇ ਵਿੱਚ ਬੈਨ ਹੈ ਹਾਂਜੀ ਟਿਕਟੋਕ ਇੰਡੀਆ 'ਚ ਬੈਨ ਹੈ ਬੈਨ ਹੈ ਕਿਸ ਤਰ੍ਹਾਂ ਚਲਾ ਰਹੇ ਨੇ ਟਿਕਟੋਕ ਇੰਡੀਆ ਦੇ ਵਿੱਚ ਬੈ ਕੇ ਇੰਡੀਆ 'ਚ ਜਿਹੜੀ ਕੰਪਨੀ ਇੰਡੀਆ 'ਚ ਜਿਹੜੀ ਟਿਕਟੋਕ ਉਹ ਨਹੀਂ ਚੱਲਦੀ ਜਦੋਂ ਇੰਡੀਆ ਦੀ ਲੋਕੇਸ਼ਨ ਤੋਂ ਉਸੇ ਟਾਈਮ ਬੰਦ ਹੋ ਜਾਂਦੀ ਹੈ ਤੁਹਾਨੂੰ ਵੀ ਪਤਾ ਹੀ ਹੈ ਭਾਈ ਜਾਨ ਉਥੋਂ ਬਹਿ ਕੇ ਲਾਈਵ ਬੈਠੇ ਹੋਏ ਨੇ ਮੈਂ ਤੁਹਾਨੂੰ 10 ਬੰਦਿਆਂ ਦੀ ਹਾਈਟ ਭੇਜਣਾ ਵਾ ਵੀਡੀਓ ਜਲੰਧਰ ਤੇਆਂ ਦੀਆਂ ਜਿਹੜੇ ਹੁਣ ਇਕੱਠੇ ਹੋ ਕੇ ਸਾਰੇ ਆਏ ਕੋਲ ਉੱਤੇ ਨੇ ਆਪਣੇ ਘਰਾਂ ਦੇ ਵਿੱਚੋਂ ਬੀਤੀਆਂ ਲਾ ਕੇ ਸਿਮਾ ਪਾ ਕੇ ਚੋਰੀ ਤਰੀਕੇ ਨਾਲ ਹਾਈਪੀਜ ਉਹਦਾ ਦੂਸਰਾ ਸਾਰਾ ਸਿਸਟਮ ਹੈਕ ਕਰਕੇ ਉਹ ਚਲਾਉਂਦੇ ਪਏ ਨੇ ਜਿਹੜਾ ਤੁਹਾਡੇ ਬਾਹਰ ਕਾਲਾ ਪੈਸਾ ਪਿਆ ਉਹਨੂੰ ਗਿਫਟ ਦੇ ਜ਼ਰੀਏ ਮਾਰ ਕੇ ਉਹਨੂੰ ਇੰਡੀਆ ਦੇ ਵਿੱਚ ਲੈ ਕੇ ਆਂਦੇ ਪਏ ਨੇ ਬਾਈ ਜੀ ਮੈਨੂੰ ਦੇਖੋ ਮੈਨੂੰ ਦੋ ਮੈਨੂੰ ਦੇਖੋ ਤੁਸੀਂ ਦੋ ਚੀਜ਼ਾਂ ਕਲੀਅਰ ਕਰਦਾ ਮੈਂ ਸਭ ਤੋਂ ਪਹਿਲਾਂ ਤੁਹਾਡੀ ਗੱਲ ਚ ਐਗਰੀ ਹਾਂ ਤੁਸੀਂ ਸਭ ਤੋਂ ਤੁਹਾਡੀ ਗੱਲ ਮੰਨਦੇ ਹਾਂ ਠੀਕ ਹੈ ਤਾਂ ਉਹਨੇ ਪਰ ਮਤਲਬ ਜੇ ਤੂੰ ਪੁਲਿਸ ਦੇਖੋ ਟਾਈਮ ਜ਼ਰੂਰ ਲਾਂਦੀ ਹੈ ਪੰਜਾਬ ਦੀ ਪੁਲਿਸ ਜਾਂ ਇੰਡੀਆ ਦੀ ਪੁਲਿਸ ਟਾਈਮ ਜ਼ਰੂਰ ਲਾਂਦੀ ਹੈ ਕਿ ਨਹੀਂ ਸੁਣਦੇ ਸੁਣਦੇ ਆ ਬਾਈ ਜੀ 1.5 ਸਾਲ ਖੱਪਿਆਂ 2 ਸਾਲ ਸਵਾ ਸਾਲ ਖੱਪਿਆਂ ਮੈਂ ਤੁਹਾਡੇ ਐਸਪੀ ਦੇ ਪਿੱਛੇ ਤੁਹਾਡੇ ਪੁਲਿਸ ਸਾਰਿਆਂ ਦੇ ਪਿੱਛੇ ਕੁਝ ਵੀ ਨਹੀਂ ਹੋਣਾ ਤੇ ਬਾਈ ਜੀ মিডিਆ ਤੇ ਗੱਲ ਸਾਹਮਣੇ ਲੈ ਕੇ ਆਣੀ ਸੀ ਨਾ ਇਹ মিডিਆ ਦੇ ਸਾਹਮਣੇ ਲੈ ਕੇ ਆਣੀ ਸੀ ਜੇ ਤੁਸੀਂ ਐਸਪੀ ਨੂੰ ਕਹਤੇ ਸੀ মিডিਆ ਸਾਹਮਣੇ ਲੈ ਕੇ ਆਉਂਦੀ ਸੀ ਪਰ ਐਦਾਂ ਦੀ ਪੰਜਾਬ ਪੁਲਿਸ ਐਦਾਂ ਦੀ ਨਹੀਂ ਹੈ ਕਿ ਤੁਹਾਡੀ ਨਹੀਂ ਸੁਣੀ ਹੋਊਗੀ ਉਹ ਅੱਧੇ ਬੋਲ ਤੇ ਪਹਿਲਾਂ ਸੁਣਦੀ ਹੈ ਮੈਂ ਤੁਹਾਨੂੰ ਈਮੇਲਾਂ ਵੀ ਭੇਜਣਾ ਵਾਂ ਉਸ ਉਸ ਤੋਂ ਬਾਅਦ ਤੁਹਾਨੂੰ ਮੈਂ ਡੀਐਸਪੀ ਦੀ ਰਿਕਾਰਡਿੰਗ ਵੀ ਬਾਈ ਰਹੀ ਤੁਹਾਡੀ ਬਾਈ ਜੀ ਤੁਸੀਂ ਤੁਸੀਂ ਕਹਿੰਦੇ ਹੋ ਨਹੀਂ ਤੁਹਾਡੀ ਆਪਣੀ ਗੱਲ ਦੇਖੋ ਮੈਂ ਤੁਹਾਨੂੰ ਕਹਿੰਦਾ ਤੁਸੀਂ ਕਹਿੰਦੇ ਪੁਰਤਗਾਲ ਆ ਜਾਓ ਐਡਾ ਮੈਂ ਵੀ ਔਕਾਤ ਨਹੀਂ ਮੇਰੀ ਕਿਵੇਂ ਪੁਰਤਗਾਲ ਪਹੁੰਚ ਜਾਵਾਂ ਤੁਹਾਨੂੰ ਸਿੱਧੀ ਗੱਲ ਦੱਸਦਾ ਠੀਕ ਹੈ ਮੇਰੀ ਕਸਰ ਜੇ ਤੁਹਾਡੀ ਭੈਣ ਔਕਾਤ ਨਹੀਂ ਹੈਗੀ ਤੇ ਫਿਰ ਐਵੇਂ ਦੀਆਂ ਵੱਡੀਆਂ ਵੱਡੀਆਂ ਫੜੀਆਂ ਨਹੀਂ ਮਾਰੀਦੀਆਂ ਹੁੰਦੀਆਂ ਨਾ ਤੇਰੇ ਯਾਰ ਤੁਸੀਂ ਮਾਹੌਲ ਕਹਦੇ ਇੱਕ ਮਿੰਟ ਫੜੀਆਂ ਤਾਂ ਮੈਂ ਸੱਚ ਇੱਕ ਮਿੰਟ ਪੱਟੀ ਜੀ ਇੱਕ ਗੱਲ ਸੁਣੋ ਜੀ ਤੁਹਾਨੂੰ ਮੈਂ ਏ ਦੱਸੋ ਪੰਜਾਬ ਦਾ ਮੌਲ ਕਿਉਂ ਖਰਾਬ ਕਰਦੇ ਤੁਸੀਂ ਕਦੇ ਸਿੱਧੂ ਮੂਸਣੇ ਲੈ ਕੇ ਕਦੇ ਲੋਰੀ ਬਿਸ਼ਨੋਈ ਵੱਡਾ ਗੈਂਗਸਟਰ ਉਹ ਬਣੀ ਫਿਰਦਾ ਤੁਸੀਂ ਆ ਖੇਤਰਖਾਨਾ ਵਾਲਾ ਕੰਮ ਕਰਦੇ ਪਿਓ ਜਦੋਂ ਯਾਰ ਮੈਂ ਤਾਂ ਮੇਰੀ ਗੱਲ ਸੁਣਿਓ ਮੈਂ ਦੇਖੋ ਸੁਣਿਓ ਆਪਾਂ ਸੱਚ ਲਈ ਖੜੇ ਆਂ ਸੱਚ ਲਈ ਬੋਲਾਂਗੇ ਕੋਈ ਧਰਮ ਦਾ ਮੁੱਦਾ ਸੱਚ ਦੇ ਵਿੱਚ ਤਰੀਕਾ ਤੇ ਸੈਟ ਕਰ ਤੂੰ ਖੇਤਰ ਮਰਨ ਦੀਆਂ ਗੱਲਾਂ ਕਰਦਾ ਪਿਆ ਸੱਚ ਬੋਲ ਤੂੰ ਜੋ ਤੇਰਾ ਦਿਲ ਕਰਦਾ ਬੋਲ ਮੈਨੂੰ ਕੋਈ ਪਰਵਾਹ ਨਹੀਂ ਤੇ ਤੂੰ ਕੀ ਬੋਲਦਾ ਪਿਆ ਤੂੰ ਆਦਮੀ ਆ ਕਿੱਡਾ ਤੈਨੂੰ ਫੇਮ ਦਾ ਭੁੱਖਾ ਆ ਓ ਤੂੰ ਤਾਂ ਉਹ ਮੈਂ ਪਰ ਅੱਤੀ ਕੇ ਜੇ ਸੁਬਹ ਮੀਡੀਆ ਤੇ ਜਾ ਕੇ ਟੈਂ ਟੈਂ ਕਰੇਗਾ ਔਰ ਫਿਰ ਉਹ ਤਾਂ ਬਸ ਕੁੜਤੀਆਂ ਪਾ ਲੇਗਾ ਦੇ ਤੁਸੀਂ ਕੁੜੀ ਦੀ ਹਰ ਫੈਮ ਦੇ ਭੁੱਖੇ ਜਿਓਏ ਕੋਈ ਚਲੋ ਬੇਤੇ ਹੋਜਾ ਕੋਈ ਨਹੀਂ ਸੋਚਿਆ ਸੀ ਲੇਕਿਨ ਮੇਰਾ ਖਿਆਲ ਹੈ ਕਿ ਤੂੰ ਜਿਹੜਾ ਨਾ ਉਹ ਤੈਨੂੰ ਬਹੁਤ ਸੇ ਸ਼ੌਕ ਹੈ ਫੈਮ ਦਾ ਚਲੋ ਲੈ ਫੈਮ